ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜਿਉਣ ਵਾਲੇ ਦੇ ਵਿੱਚ। ਜਿਉਣ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਇੱਕ ਤੁਹਾਨੂੰ ਤੋਕੜ ਗੱਬਣ ਨਗੀਨਾ ਵਿਖਾਉਣਾ ਵਾ। ਆਹ ਵੈੜ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਇਹ ਦੂਜਾ ਸੂਆ ਸੂ ਰਹੀ ਹੈ ਮਿੱਤਰੋ। ਪਹਿਲੇ ਸੂਏ ਨੇ ਇੱਕੀ ਬਾਈ ਕਿਲੋ ਦੁੱਧ ਦਿੱਤਾ ਹੋਇਆ। ਤਿੰਨਾਂ ਮਹੀਨਿਆਂ ਦੀ ਇਹ ਗੱਬਣ ਚੈੱਕ ਪਾਸ ਆ। ਗਿਆਰਾਂ ਕਿਲੋ, ਬਾਰਾਂ ਕਿਲੋ ਦੁੱਧ ਹੁਣ ਵੀ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ ਐਨ ਤਿਆਰ ਬਰ ਤਿਆਰ ਆ। ਉਹ ਵੀ ਗਰਮੀ ਕਾਰਨ ਜੇਕਰ ਥੋੜਾ ਜਿਹਾ ਮੌਸਮ ਬਦਲ ਗਿਆ ਤਾਂ ਚੌਦਾਂ ਪੰਦਰਾਂ ਹੀ ਦੁੱਧ ਇਹ ਵੈੜ ਦਿੰਦੀ ਆ ਬਾਈ ਹੁਣੀਆਂ ਦੇ। ਬਿਊਟੀ ਵਾਲੇ ਪੱਖ ਤੋਂ, ਕੱਦ ਕਾਠੀ ਵਾਲੇ ਪੱਖ ਤੋਂ, ਹਰ ਇੱਕ ਹੀ ਜਿਹੜਾ ਇਹਦੇ ਵਿੱਚ ਸਰੀਰਕ ਬਣਤਰ ਵਾਲਾ ਢਾਂਚਾ, ਥਣਾਂ ਵਾਲਾ ਢਾਂਚਾ, ਲੇਵੇ ਵਾਲਾ ਢਾਂਚਾ, ਉਹ ਬਾਬੇ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਵਾ। ਇਹਦਾ ਰੇਟ ਜਿਹੜਾ ਮਾਲਕਾਂ ਨੇ ਤੈਅ ਕੀਤਾ ਵਾ ਉਹ ਬਾਹਠ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਬਾਈ ਹੁਣੀ ਕਹਿੰਦੇ ਕਰ ਦਿਆਂਗੇ। ਜਿਹੜੇ ਭਰਾ ਨੂੰ ਗਾਂ ਚਾਹੀਦੀ ਹੈ, ਧੰਨਵਾਦ।